ਹਾਂਜੀ, ਸਤਿ ਸ੍ਰੀ ਅਕਾਲ ਜੀ। ਇੱਕ ਸਾਡੀ ਪੰਜਾਬ ਦੀ ਕਹਾਵਤ ਆ ਵੀ ਵੀ ਪਿੰਡ ਤਾਂ ਗੁਹਾਰਿਆਂ ਤੋਂ ਹੀ ਪਛਾਣਿਆ ਜਾਂਦਾ, ਪਰ ਹੁਣ ਉਹ ਨਾ ਗੁਹਾਰੇ ਰਹੇ ਨੇ, ਨਾ ਕੋਈ ਪਾਥੀਆਂ ਪੱਥਦਾ। ਤੇ ਹੁਣ ਪਿੰਡ ਦੀ ਜੇ ਕੋਈ ਪਛਾਣ ਕਰਨੀ ਹੋਵੇ ਤਾਂ ਮੈਂ ਤਾਂ ਇੱਕ ਫਾਰਮੂਲਾ ਲਾਇਆ ਜੀ ਵੀ ਉਸ ਪਿੰਡ ਦਾ ਤੁਸੀਂ ਪਹਿਲਾਂ ਗਰਾਊਂਡ ਦੇਖ ਲਓ। ਜੇ ਉਸ ਪਿੰਡ ਦਾ ਗਰਾਊਂਡ ਹੈਗਾ ਉਸ ਪਿੰਡ ਵਿੱਚ ਜਾਂ ਵਧੀਆ ਗਰਾਊਂਡ ਬਣਿਆ ਤਾਂ ਸਮਝ ਲਓ ਵੀ ਤੁਸੀਂ ਉਹ ਪਿੰਡ ਬਹੁਤ ਵਧੀਆ। ਤੇ ਉੱਥੇ ਦਾ ਜੋ ਨੌਜਵਾਨ ਆ ਜਾਂ ਪੰਚਾਇਤ ਆ, ਉਹਦਾ ਸਮਝੋ ਵੀ ਉਹ ਅਗਾਂਹ ਵਧੂ ਹੋ ਹੋਣਗੇ ਜੇ ਇਸ ਪਿੰਡ ਦਾ ਗਰਾਊਂਡ ਵਧੀਆ ਬਣਿਆ ਹੋਊਗਾ। ਤੇ ਦੂਜੀ ਗੱਲ, ਜੇ ਤੁਸੀਂ ਗਰਾਊਂਡ ਵਧੀਆ ਵੀ ਬਣਿਆ ਹੋਇਆ, ਉਹਦੇ ਵਿੱਚ ਬੱਚੇ ਨਹੀਂ ਖੇਡਦੇ, ਇਹ ਇਹ ਵੀ ਇੱਕ ਮਾੜੀ ਗੱਲ ਆ ਜੀ। ਜੇ ਉਸ ਗਰਾਊਂਡ ਵੀ ਪਿੰਡ ਦੇ ਵਿੱਚ ਗਰਾਊਂਡ ਮੌਜੂਦ ਆ, ਪਰ ਬੱਚੇ ਆ ਕੇ ਉਸ ਗਰਾਊਂਡ ਦੇ ਵਿੱਚ ਨਹੀਂ ਖੇਡਦੇ, ਇੱਥੋਂ ਵੀ ਯੂਥ ਦਾ ਪਤਾ ਲੱਗਦਾ ਵੀ ਉਸ ਪਿੰਡ ਦਾ ਨੌਜਵਾਨ ਯੂਥ ਆ ਜਿਹੜਾ ਐਕਟਿਵ ਨਹੀਂ ਹੈਗਾ, ਜਾਂ ਤਾਂ ਮੋਬਾਈਲਾਂ 'ਤੇ ਗੇਮਾਂ ਖੇਡਦਾ ਜਾਂ ਫਿਰ ਕਿਤੇ ਹੋਰ ਆਲੇ ਪਾਲੇ ਆਸੇ-ਪਾਸੇ ਘੁੰਮਦੇ ਨੇ। ਇਹ ਜਣੇ ਇੱਕ ਪਛਾਣ ਆ, ਜੇ ਪਿੰਡ ਦੇ ਕਿਸੇ ਦੀ ਪਛਾਣ ਕਰਨੀ ਆ ਤਾਂ ਸਾਰਿਆਂ ਤੋਂ ਪਹਿਲਾਂ ਉਸ ਪਿੰਡ ਦਾ ਜਾ ਕੇ ਤੁਸੀਂ ਗਰਾਊਂਡ ਦੇਖੋ ਜੀ। ਮੈਂ ਇੱਕ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਵੀ ਇੱਕ ਬਜ਼ੁਰਗ ਨੇ ਬਹੁਤ ਵਧੀਆ ਗੱਲ ਕਹੀ ਸੀ ਵੀ ਜੇ ਮੈਂ ਉਸ ਪਿੰਡ ਦੇ ਸਰਪੰਚ ਨੂੰ ਸਰਪੰਚ ਹੀ ਨਹੀਂ ਮੰਨਦਾ ਜੇ ਇਸ ਪਿੰਡ ਦੇ ਵਿੱਚ ਗਰਾਊਂਡ ਹੈ ਨਹੀਂ। ਤੇ ਇਹ ਵੀ ਮੈਂ ਦੱਸਣਾ ਚਾਹੁੰਦਾ ਵੀ ਪਿੰਡ ਦਾ ਹਰੇਕ ਪਿੰਡ ਦੇ ਵਿੱਚ ਗਰਾਊਂਡ ਆ ਜੀ, ਸਰਕਾਰੀ ਤੌਰ ਤੇ ਜਾਂ ਮੁਰੱਬਾਬੰਦੀ 'ਚ, ਕਿੱਲੇਬੰਦੀ 'ਚ ਹਰੇਕ ਪਿੰਡ ਦੇ ਵਿੱਚ ਗਰਾਊਂਡ ਆ। ਪਰ ਕ- ਆਮ ਨੌਜਵਾਨਾਂ ਨੂੰ ਪਤਾ ਨਹੀਂ ਵੀ ਸਾਡੇ ਪਿੰਡ ਤਾਂ ਗਰਾਊਂਡ ਹੈ ਹੀ ਨਹੀਂ ਜੀ। ਗਰਾਊਂਡ ਹੈਗੇ, ਤੁਸੀਂ ਤਹਿਸੀਲਦਾਰ ਸਾਹਿਬ ਨੂੰ ਜਾਂ ਪਟਵਾਰੀ ਸਾਹਿਬ ਸਾਹਿਬ ਨੂੰ ਜਾਂ ਸਰਪੰਚ ਸਾਹਿਬ ਨੂੰ ਕਹੋ ਵੀ ਸਾਡਾ ਜਿਹੜਾ ਪਿੰਡ ਦਾ ਗਰਾਊਂਡ ਆ ਵੀ ਉਹ ਕਿਹਦੇ ਕੋਲ ਆ, ਕਿਹਦੇ ਕਬਜ਼ੇ 'ਚ ਆ, ਵੀ ਤੁਸੀਂ ਗਰਾਊਂਡ ਛਡਵਾਓ। ਇਹ ਅੱਜ ਕੱਲ੍ਹ ਬਹੁਤ ਲੋੜ ਆ। ਅਸੀਂ ਜਦੋਂ ਨੌਜਵਾਨ ਸੀ, ਤਕਰੀਬਨ ਹਰੇਕ ਪਿੰਡ ਦੇ ਵਿੱਚ ਤਿੰਨ ਤਿੰਨ ਟੀਮਾਂ ਹੁੰਦੀਆਂ, ਚਾਹੇ ਕਬੱਡੀ ਦੀ ਹੋਵੇ, ਹਾਕੀ ਦੀ ਹੋਵੇ, ਐਥਲੈਟਿਕ ਦੀ ਹੋਵੇ। ਹੁਣ ਅਸੀਂ ਦੇਖਦੇ ਹਾਂ ਸਾਡੇ ਪਿੰਡਾਂ 'ਚ ਸਾਨੂੰ ਪਲੇਅਰ ਨਹੀਂ ਮਿਲਦੇ। ਇਹਦਾ ਵੱਡਾ ਕਾਰਨ ਇਹੀ ਆ ਵੀ ਅਸੀਂ ਸਾਡੇ ਪਿੰਡਾਂ ਦੇ ਵਿੱਚ ਗਰਾਊਂਡ ਨਹੀਂ, ਮੋਬਾਈਲਾਂ ਦੇ ਵਿੱਚ ਲੱਗ ਗਏ ਹਾਂ, ਅਸੀਂ ਮੋਬਾਈਲਾਂ ਦੀਆਂ ਗੇਮਾਂ 'ਤੇ ਲੱਗ ਗਏ, ਪਰ ਅਸੀਂ ਗਰਾਊਂਡ ਨੂੰ ਵਰਕ ਨਹੀਂ ਕਰ ਰਹੇ। ਸੋ ਮੇਰੀ ਸਾਰੇ ਨੌਜਵਾਨ ਵੀਰਾਂ ਨੂੰ ਬੇਨਤੀ ਆ ਵੀ ਯੂਥ ਨੂੰ ਜੇ ਤੁਸੀਂ ਐਕਟਿਵ ਕਰਨਾ, ਪਿੰਡ ਦੇ ਵਿੱਚ ਗਰਾਊਂਡ ਬਣਾ ਕੇ ਦਿਓ, ਪੰਚਾਇਤੀ ਤੌਰ 'ਤੇ, ਸਰਕਾਰੀ ਤੌਰ 'ਤੇ ਉਸ ਪਿੰਡ ਨੂੰ ਉਹਦਾ ਡਿਵੈਲਪਮੈਂਟ ਕਰੋ, ਉਹਨੂੰ ਸਾਂਭ ਸੰਭਾਲ ਕਰੋ, ਬਕਾਇਦਾ ਉਹਦੀ ਕਮੇਟੀ ਬਣਾ ਕੇ ਉਸ ਗਰਾਊਂਡ ਨੂੰ ਡਿਵੈਲਪ ਕਰੋ, ਬੱਚਿਆਂ ਨੂੰ ਉਸ ਗਰਾਊਂਡ ਦੇ ਵਿੱਚ ਕੋਚ ਲਾਓ ਜਾਂ ਕੋਈ ਵਧੀਆ ਪਿੰਡ ਦਾ ਸੀਨੀਅਰ ਪਲੇਅਰ ਆ ਉਸ ਨੂੰ ਕਹੋ ਵੀ ਸਾਡੇ ਬੱਚਿਆਂ ਨੂੰ ਤੁਸੀਂ ਨਾਲ ਲੈ ਕੇ ਜਾਓ, ਇਹਨਾਂ ਨੂੰ ਟ੍ਰੇਨਿੰਗ ਦਿਓ, ਚਾਹੇ ਉਹ ਭਰਤੀ ਹੋਣ, ਚਾਹੇ ਕੋਈ ਗੇਮ ਖੇਡਣ। ਸੋ ਮੇਰੀ ਇਹੀ ਬੇਨਤੀ ਆ ਵੀ ਘਰ ਘਰ, ਪਿੰਡ ਪਿੰਡ, ਹਰੇਕ, ਜਿਵੇਂ ਸਾਡੇ ਮੌਕੇ ਹਰੇਕ ਘਰ ਦੇ ਵਿੱਚ ਪਲੇਅਰ ਹੁੰਦੇ ਸੀ, ਹੁਣ ਵੀ ਹੋਣੇ ਚਾਹੀਦੇ ਨੇ। ਧੰਨਵਾਦ ਜੀ।